D5 channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਤੁਹਾਨੂੰ ਦੱਸ ਦੇ ਕਿ Raja Warring, ਜੋ ਕਿ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਉਹ ਦਸੰਬਰ ਦੇ 2 ਤਰੀਕ ਨੂੰ ਲੁਧਿਆਣੇ ਦੇ ਵਿੱਚ ਪਹੁੰਚਣਗੇ ਤੇ ਉੱਥੇ ਚੋਣਾਂ ਦੇ ਦੌਰਾਨ, ਜੋ ਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਆਪਣੀ ਕਮਾਨ ਸਾਂਭਣਗੇ, ਕਿਉਂਕਿ Bharat Bhushan Ashu ਜੇਲ੍ਹ ਦੇ ਵਿੱਚ ਨੇ। ਉਹਨਾਂ ਦੀ ਪਤਨੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਸ ਵਾਰ ਵੀ ਕਾਂਗਰਸ ਇੱਕ ਵਧੀਆ ਪ੍ਰਦਰਸ਼ਨ ਦਿਖਾਏਗੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਤੇ ਵੱਡੀ ਜਿੱਤ ਹਾਸਲ ਕਰੇਗੀ।
Supreme Court ਨੇ ਵੀ ਆਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਨੇ ਕਿ ਜਲਦ ਤੋਂ ਜਲਦ ਜਿਹੜੀਆਂ ਕਾਰਪੋਰੇਸ਼ਨ ਚੋਣਾਂ ਕਰਵਾਈਆਂ ਜਾਣ। ਬੇਸ਼ੱਕ ਪੁਰਾਣੇ ਵਾਰਡਾਂ ਨੂੰ ਲੈ ਕੇ ਆਦੇਸ਼ ਜਾਰੀ ਹੋਏ ਨੇ, ਪਰ ਕਿਤੇ ਨਾ ਕਿਤੇ ਕੌਂਸਲਰ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ। ਸਾਬਕਾ ਕੌਂਸਲਰ ਕਹਿੰਦੇ ਨੇ ਕਿ ਨਵੇਂ ਵਾਰਡਾਂ ਦੀ ਜਿਹੜੀ ਸੂਚੀ ਜਾਰੀ ਕੀਤੀ ਜਾ ਰਹੀ ਹੈ। ਤੁਸੀਂ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਸਾਰਿਆਂ ਦੇ ਵਿੱਚ ਇੱਕ ਬਹੁਤ ਵੱਡੀ ਕਨਫਿਊਜ਼ਨ ਹੈ। ਸ਼ਾਇਦ ਸਾਡੇ ਲੋਕਲ ਬਾਡੀ ਮਿਨਿਸਟਰ ਸਾਹਿਬ ਦਾ ਇਹ ਬਿਆਨ ਸੀਗਾ ਕਿ ਜਿਹੜੇ ਚੁਣਾਵ ਹੈਗੇ ਉਹ ਪੁਰਾਣੇ ਵਾਰਡਬੰਦੀ ਤੇ ਹੋਣਗੇ, ਪਰ ਮੇਰੇ ਖਿਆਲ ਨਾਲ ਜਿਹੜੀ ਸਾਰੀ ਹੀ ਲਿਸਟਾਂ ਤਿਆਰ ਹੋਈਆਂ ਜਾਂ ਲਿਸਟਸ ਸਾਡੀ ਵੋਟਰ ਲਿਸਟਾਂ ਅਪਡੇਟ ਹੋਈਆਂ, ਉਹ ਨਵੇਂ ਵਾਰਡ ਦੇ ਹਿਸਾਬ ਨਾਲ ਹੋਈਆਂ ਹੈਗੀਆਂ ਆ। ਉੱਦਾਂ ਹੀ ਵਾਰਡਬੰਦੀ ਹੋਈ ਆ, ਉੱਦਾਂ ਹੀ ਬੂਥ ਦੇ ਹਿਸਾਬ ਨਾਲ ਲਿਸਟਾਂ ਬਣੀਆਂ ਹੈਗੀਆਂ। ਔਰ ਸ਼ਾਇਦ ਕਿਤੇ ਨਾ ਕਿਤੇ ਕੌਂਸਲਰਸ ਜਿਨ੍ਹਾਂ ਨੇ ਲੜਨਾ ਆ, ਕੈਂਡੀਡੇਟ ਹੈ, ਉਹਨਾਂ ਨੂੰ ਕਨਫਿਊਜ਼ਨ ਘੱਟ ਹੈ, ਮੰਤਰੀ ਸਾਹਿਬ ਨੂੰ ਜ਼ਿਆਦਾ ਆ। ਉਹ 2023 ਦੀ ਨੋਟੀਫਿਕੇਸ਼ਨ ਨੂੰ ਹੀ ਪੁਰਾਣੀ ਵਾਰਡਬੰਦੀ ਕਹਿ ਰਹੇ ਹੈਗੇ ਆ। ਸੋ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਜਿਹੜੀ ਇਲੈਕਸ਼ਨਸ ਹੈਗੀ ਹੈ ਉਹ ਨਵੀਂ ਵਾਰਡਬੰਦੀ ਤੇ ਹੋਣਗੇ, ਜਿਹੜੀ 2023 ਹਿਸਾਬ ਨਾਲ ਕੀਤੀ ਗਈ ਹੈਗੀ ਆ।
ਮੈਮ, ਕਾਂਗਰਸ ਦੀ ਪਰਫਾਰਮੈਂਸ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤਿਆਰੀਆਂ ਹੈਗੀਆਂ? ਕਿਉਂਕਿ ਕੁਝ ਤੁਹਾਡੇ ਜਿਹੜੇ ਕੈਂਡੀਡੇਟ ਕਹਿ ਲਓ ਜਾਂ ਤੁਹਾਡੇ ਕਹਿ ਲਓ ਸਾਬਕਾ ਕੌਂਸਲਰ ਨੇ, ਉਹ ਪਾਰਟੀ ਬਦਲ ਕੇ ਹੋਰਨਾਂ ਪਾਰਟੀਆਂ 'ਚ ਚਲੇ ਗਏ ਨੇ, ਨਵੇਂ ਚਿਹਰੇ ਮੈਦਾਨ 'ਚ ਹੋਣਗੇ, ਕੀ ਉਮੀਦ ਹੈ, ਕਿਸ ਤਰੀਕੇ ਨਾਲ ਤਿਆਰੀ ਹੈ?
ਜਾਂ ਸਾਬਕਾ ਜਿਹੜੇ ਕੌਂਸਲਰ।
ਕਾਂਗਰਸ ਪਾਰਟੀ ਪੂਰੇ ਆਪਣੀ ਜੀ ਜਾਨ ਨਾਲ ਇਹ ਇਲੈਕਸ਼ਨ ਲੜੇਗੀ ਔਰ ਪੂਰੇ ਗਰਾਊਂਡ ਤੇ ਆ ਕੇ ਇਲੈਕਸ਼ਨ ਲੜੇਗੀ। ਜਿਹੜੇ ਸਾਥੀ ਕੌਂਸਲਰ ਛੱਡ ਕੇ ਗਏ ਹੈਗੇ ਆ ਪਾਰਟੀ ਨੂੰ, ਕਾਫੀ ਪੁਰਾਣੇ ਸੀਗੇ, ਪਰ ਸ਼ਾਇਦ ਉਹਨਾਂ ਦੇ ਕੁਝ ਆਪਣੇ ਸਵਾਰਥ ਹੋਣਗੇ ਜਾਂ ਕਹਿ ਸਕਦੀ ਹਾਂ ਇਸ਼ੂ ਹੋਣਗੇ, ਦੂਜੀ ਪਾਰਟੀ ਵੱਲ ਗਏ ਹੈਗੇ ਆ। ਪਰ ਸਾਡੇ ਕੋਲ ਸੰਜੇ ਤਲਵਾੜ ਜੀ ਨਾਲ, ਜਿਹੜੇ ਸਾਡੇ ਪ੍ਰਧਾਨ ਹੈ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਹੈ। ਸਾਡੇ ਕੋਲ ਕਾਫੀ ਐਪਲੀਕੇਸ਼ਨਸ ਹੈਗੀਆਂ ਆ, ਅਸੀਂ ਪਹਿਲੀ ਲਿਸਟ ਬਹੁਤ ਜਲਦੀ ਹੀ ਜਾਰੀ ਕਰ ਦੇਵਾਂਗੇ।
ਮੈਮ, ਆਸ਼ੂ ਜੀ ਅੱਗੇ ਹੋ ਕੇ ਲੀਡ ਕਰਦੇ ਸੀਗੇ ਔਰ ਸਾਰੀ ਚੋਣ ਨੂੰ ਉਹਨਾਂ ਨੇ ਪਿਛਲੀ ਵਾਰ ਮੈਨੇਜ ਕੀਤਾ। ਇਸ ਵਾਰ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕੌਣ ਲੀਡ, ਮਤਲਬ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਰਿਪਰੈਜ਼ੈਂਟ ਕਰ ਰਹੀ ਹੈ, ਤਾਂ ਤੁਸੀਂ ਅੱਗੇ ਹੋ ਕੇ ਰਿਪਰੈਜ਼ੈਂਟ ਕਰ ਰਹੇ ਹੋ ਜਾਂ?
ਦੇਖੋ, ਇਹ 'ਚ ਸਾਡੇ ਐਮਪੀ Raja Warring ਸਾਹਿਬ ਹੈ, 2 ਤਰੀਕ ਨੂੰ ਉਹ ਆ ਰਹੇ ਆ। ਉਹਨਾਂ ਨੇ ਮੀਟਿੰਗਸ ਵੀ ਇੱਥੇ ਰੱਖੀਆਂ ਹੋਈਆਂ ਹੈਗੀਆਂ। ਸਾਡੇ ਡੀਸੀਸੀ ਪ੍ਰਧਾਨ ਹੈ ਸੰਜੇ ਤਲਵਾੜ ਜੀ, ਉਹ ਵੀ ਲੀਡ ਕਰਨਗੇ ਔਰ ਜਿਹੜੇ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਸਾਡੇ ਐਮਐਲਏ ਸਾਹਿਬਾਨ ਹੈ, ਉਹ ਸਾਰੇ ਲੀਡ ਕਰਨਗੇ। ਔਰ ਵੈਸੇ ਹਮੇਸ਼ਾ ਹੀ ਕਾਂਗਰਸ ਦਾ ਕਲਚਰ ਰਿਹਾ ਆ, ਅਸੀਂ ਇਕੱਠੇ ਹੋ ਕੇ ਇਲੈਕਸ਼ਨ ਲੜਦੇ ਹਾਂ, ਅਸੀਂ ਇਕੱਠੇ ਹੋ ਕੇ ਲੜਾਂਗੇ।
ਮੈਮ, ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਵੜਿੰਗ ਸਾਹਿਬ ਜਿੱਤਣ ਤੋਂ ਬਾਅਦ ਜਿਹੜੇ ਨੇ ਗਾਇਬ ਹੋ ਗਏ ਨੇ, ਨਜ਼ਰ ਹੀ ਨਹੀਂ ਆਏ। ਤੁਸੀਂ ਕਹਿੰਦੇ ਹੋ ਕਾਰਪੋਰੇਸ਼ਨ ਚੋਣਾਂ ਤੋਂ ਪਹਿਲਾਂ ਆਉਣਗੇ, ਫਿਰ ਚੋਣਾਂ ਤੋਂ ਬਾਅਦ ਵਿੱਚ ਉਹ ਕਹਿੰਦੇ।
ਜੀ, ਤੁਸੀਂ ਦੇਖਣਾ ਤਾਂ ਸਹੀ, ਉਹ 2 ਤਰੀਕ ਨੂੰ ਹੀ ਆ ਰਹੇ ਹੈ ਔਰ ਆ ਕੇ ਪੂਰੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜਨਗੇ। ਗਿੱਦੜਬਾਹੇ ਦੀ ਇਲੈਕਸ਼ਨ ਚਾਹੇ ਅਸੀਂ ਹਾਰ ਗਏ ਹੈਗੇ ਆ, ਪਰ ਉਹਨਾਂ ਨੇ ਬਹੁਤ ਹੀ ਅੱਛੀ ਮੈਨੇਜਮੈਂਟ ਨਾਲ, ਬੜੇ ਹੀ ਡੈਡੀਕੇਸ਼ਨ ਨਾਲ, ਬੜੇ ਹੀ ਪੈਸ਼ਨ ਨਾਲ ਲੜੀ ਹੈ ਤੇ ਇੱਥੇ ਆ ਕੇ ਵੀ ਉਹ ਇਹੀ ਸਾਰਿਆਂ ਦੇ ਵਿੱਚ ਜੋਸ਼ ਭਰਨਗੇ।
ਮੈਮ, ਸ਼ਹਿਰ ਦੇ ਮੈਮ, ਹਾਲਾਤ ਜੇਕਰ ਦੇਖੇ ਜਾਣ ਤਾਂ ਸ਼ਹਿਰ ਦੇ ਹਾਲਾਤ ਨੂੰ ਦੇਖਿਆ ਕਿਸ ਤਰ੍ਹਾਂ ਦੇ ਲੱਗਦੇ, ਜਿਵੇਂ ਕੂੜੇ ਨੂੰ ਲੈ
ਲੈ ਕੇ ਕੰਪੈਕਟਰ ਖਰਾਬ ਨੇ, ਕੂੜੇ ਦੇ ਢੇਰ ਲੱਗੇ ਹੋਏ ਨੇ, ਮਿਸਮੈਨੇਜਮੈਂਟ ਲੱਗਦੀ ਹੈ, ਪ੍ਰੋਸੈਸਿੰਗ ਹਜੇ ਤੱਕ ਕੂੜੇ ਦੀ ਨਹੀਂ ਤੇ
ਦੇਖੋ, ਜਿਹੜੀ ਤੁਸੀਂ ਗੱਲਾਂ ਕੀਤੀਆਂ ਹੈਗੀਆਂ ਨੇ, ਅੱਜ ਦੀ ਮੇਨ ਇਸ਼ੂ ਇਹੀ ਹੈ, ਨਵੀਂ ਵਾਰਡਬੰਦੀ, ਪੁਰਾਣੀ ਵਾਰਡਬੰਦੀ, ਇਹ ਵੀ ਇੱਕ ਸਾਈਡ ਇਸ਼ੂ ਹੈ, ਕਿਉਂਕਿ ਇਲੈਕਸ਼ਨ ਜਿਨ੍ਹਾਂ ਨੇ ਲੜਨੇ ਆ ਉਹਨਾਂ ਨੇ ਹਰੇਕ ਵਾਰਡਬੰਦੀ ਤੇ ਲੜ ਲੈਣੇ ਆ। ਸ਼ਹਿਰ ਦੇ ਮੁੱਦੇ ਹੈਗੇ ਸਭ ਤੋਂ ਪਹਿਲਾਂ ਕੂੜਾ। ਤੁਸੀਂ ਜਿਹੜੀ ਮਰਜ਼ੀ ਸੜਕ ਤੇ ਨਿਕਲ ਜਾਓ, ਤੁਹਾਨੂੰ ਦਿਖ ਰਿਹਾ ਆ। ਕਮਿਸ਼ਨਰ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਵੀ ਸਫਾਈ ਮੈਂ ਕਰਵਾ ਦੇਵਾਂ, ਪਰ ਜਿਹੜਾ ਸਾਰਾ ਸਿਸਟਮ ਹੈਗਾ ਆ ਨਾ, ਉਹ MLA ਸਾਹਿਬ ਨੇ ਸ਼ਾਇਦ ਆਪਣੇ ਆਪਣੇ ਘਰਾਂ 'ਚ ਰੱਖ ਲਿਆ। ਅੱਜ ਵੀ ਤੁਸੀਂ ਦੇਖੋਗੇ ਕਿ ਵੈਸੇ ਤਾਂ ਬਹੁਤ ਫੋਟੋਆਂ ਆਉਂਦੀਆਂ, ਰੀਲਸ ਬੜੀਆਂ ਆਉਂਦੀਆਂ ਹੈਗੀਆਂ ਵੀ ਅਸੀਂ ਸਫਾਈ ਕਰਾ ਰਹੇ ਹਾਂ, ਪਹਿਲਾਂ ਕਦੀ ਵੀ ਸਫਾਈ ਨਹੀਂ ਹੋਈ, ਔਰ ਤੁਸੀਂ ਸ਼ਹਿਰ 'ਚ ਨਿਕਲ ਜਾਓ ਤਾਂ ਤੁਹਾਨੂੰ ਹਰ ਜਗ੍ਹਾ ਕੂੜਾ ਦਿਖੇਗਾ। ਕੰਪੈਕਟਰ ਖਰਾਬ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ, ਕੰਪੈਕਟਰ ਖਰਾਬ ਹੋਣਾ ਇੱਕ ਅਲੱਗ ਗੱਲ ਹੈ, ਮਸ਼ੀਨ ਹੈ, ਕਦੀ ਵੀ ਖਰਾਬ ਹੋ ਸਕਦੀ ਹੈ। ਪਰ ਮੇਰਾ ਜਿਹੜਾ ਮੁੱਦਾ ਇਹ ਹੈ ਕਿ ਆਪਾਂ ਉਸ ਚੀਜ਼ ਨੂੰ ਸੰਭਾਲ ਕਿੱਦਾਂ ਰਹੇ ਹਾਂ। ਕੂੜਾ ਸੜਕ ਦੀ ਬਜਾਏ ਜਿੱਥੇ ਕੰਪੈਕਟਰ ਲੱਗਿਆ ਉਸ ਜਗ੍ਹਾ 'ਤੇ ਵੀ ਤਾਂ ਹੋ ਸਕਦਾ ਜਿੱਥੇ ਆਪੇ ਬਣਾਇਆ ਗਿਆ, ਜਾਂ ਉੱਥੇ ਪ੍ਰੋਪਰ ਕੂੜੇ ਦੀ ਲਿਫਟਿੰਗ, ਜੇ ਗੱਡੀ ਇੱਕ ਦਿਨ ਟਾਈਮ 'ਚ ਇੱਕ ਵਾਰੀ ਆ ਰਹੀ ਹੈ ਤੇ ਤਿੰਨ ਵਾਰੀ ਵੀ ਆ ਸਕਦੀ ਹੈ। ਸਿਰਫ ਮੈਨੇਜਮੈਂਟ ਦੀ ਲੋੜ ਹੈਗੀ ਆ, ਜਿਹਦੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ MLA ਆ, ਇਹ ਨਾਕਾਮ ਹੈ। ਤੁਸੀਂ ਲੁਧਿਆਣੇ ਦਾ ਕੋਈ ਕਾਰਨਰ ਇੱਕ ਵੀ ਸਾਫ਼ ਦਿਖਾ ਦਿਓ।
ਲੱਗਦਾ ਕਾਰਨ ਕੌਂਸਲਰ ਚੋਣਾਂ ਨਾ ਹੋਣਾ, ਕੌਂਸਲਰ ਨਾ ਬਣਨਾ ਵਾਰਡਾਂ ਦੇ ਵਿੱਚ।
ਬਿਲਕੁਲ ਬਿਲਕੁਲ, ਜਦੋਂ ਤੱਕ ਹਾਊਸ ਨਹੀਂ ਹੁੰਦਾ ਹਰ ਕੋਈ ਆਪਣੀ ਮਨਮਾਨੀ ਕਰਦਾ ਹੈ। ਚਾਹੇ ਕੌਂਸਲਰ ਘੱਟੋ ਘੱਟ 10,000 ਬੰਦਿਆਂ ਨੂੰ ਤਾਂ ਰਿਪਰੈਜ਼ੈਂਟ ਕਰਦਾ ਹੈ। ਜੇ ਆਪਾਂ ਥੋੜ੍ਹੇ ਤੋਂ ਥੋੜ੍ਹੇ ਵੀ ਲੈ ਲਈਏ, ਕੋਈ 7, 8, 10 ਮਹੱਲੇ ਤਾਂ ਹੁੰਦੇ ਆ, ਲੋਕਾਂ ਨਾਲ ਇਨ ਟੱਚ ਹੁੰਦਾ ਆ, ਉਸ ਵਾਰਡ ਦਾ ਰਹਿਣ ਵਾਲਾ ਹੁੰਦਾ ਆ, ਨਿਕਲਦਾ ਆ ਤੇ ਡੇ ਟੂ ਡੇ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਉਹ ਲੋਕਾਂ ਦੀਆਂ ਸੁਣਦਾ ਵੀ ਹੈਗਾ ਆ। ਕਾਰਪੋਰੇਸ਼ਨ ਇਲੈਕਸ਼ਨ ਨਾ ਹੋਣਾ ਸਭ ਤੋਂ ਵੱਡੀ ਨਾਕਾਮੀ ਹੈਗੀ ਹੈ ਸਰਕਾਰ ਦੀ, ਔਰ ਇਹੀ ਇੰਨਾ ਜਿਹੜਾ ਸਿਸਟਮ ਸਾਰਾ ਖਰਾਬ ਹੋ ਗਿਆ ਨਾ, ਉਹ ਵੀ ਇਸੇ ਕਰਕੇ ਆ।
ਕੀ ਉਮੀਦਾਂ ਨੇ ਕਿ ਜਲਦ ਜਿਹੜੀ ਅਨਾਉਂਸਮੈਂਟ ਹੋ ਸਕਦੀ ਜਾਂ ਲੱਗਦਾ ਕਿ ਇਸੇ ਤਰ੍ਹਾਂ ਹੀ ਜਿਹੜੀ ਆ ਹੋਰ ਦੇਰੀ ਹੋ?
ਦੇਖੋ, ਜੋ ਕੱਲ੍ਹ High Court ਨੇ ਆਰਡਰ ਦਿੱਤੇ ਸੀਗੇ ਵੀ ਜਿਹੜੀ ਕੰਟੈਂਪਟ ਲੱਗੀ ਸੀਗੀ ਵੀ ਅੱਜ ਹੀ ਕੀਤੇ ਜਾਣ ਜਾਂ ਕੱਲ੍ਹ ਤੱਕ ਆਰਡਰ ਕੀਤੇ ਜਾਣ, ਤੇ ਹੋਪਫੁਲੀ ਅੱਜ ਸ਼ਾਇਦ ਜੇ ਅਨਾਉਂਸ ਕਰ ਦਿਓ ਸਰਕਾਰ, ਨਹੀਂ ਤਾਂ ਕਦੀ ਨਾ ਕਦੀ ਤਾਂ ਕਰਨੀਆਂ ਪੈਣਗੀਆਂ ਹੀ ਉਹਨਾਂ ਨੂੰ ਇਲੈਕਸ਼ਨਸ। ਇਲੈਕਸ਼ਨਸ ਬਗੈਰ ਤਾਂ ਕੋਈ ਚਾਰਾ ਹੀ ਨਹੀਂ ਹੈ ਉਹਨਾਂ ਕੋਲ।
ਮੈਮ, ਤੁਸੀਂ ਅਮਰਿੰਦਰ ਸਿੰਘ Raja Warring ਦਾ ਜ਼ਿਕਰ ਕੀਤਾ, ਡੇਹਲੋਂ ਦੇ ਵਿੱਚ ਲੋਕਾਂ ਨੇ ਪੋਸਟਰ ਵੀ ਲਗਾਏ ਨੇ ਕਈ ਜਗ੍ਹਾ ਤੇ, ਉਹ ਕਹਿੰਦੇ ਕਿ ਸਾਡਾ ਐਮਪੀ ਗੁੰਮਸ਼ੁਦਾ ਹੋ ਗਿਆ। ਤਾਂ ਕੀ ਮੰਨਦੇ ਹੋ?
ਦੇਖੋ, ਇਹਦੇ ਬਾਰੇ ਉਹਨਾਂ ਦਾ ਆਫਿਸ ਜ਼ਿਆਦਾ ਦੱਸ ਸਕਦਾ ਆ ਔਰ ਜਾਂ ਰਾਜਾ ਜੀ ਜ਼ਿਆਦਾ ਦੱਸ ਸਕਦੇ ਆ। 2 ਤਰੀਕ ਨੂੰ ਉਹ ਆ ਰਿਹਾ, ਤੁਸੀਂ ਪੁੱਛ ਸਕਦੇ ਹੋ। ਪਰ ਮੈਂ ਤੁਹਾਨੂੰ ਇਹ ਸ਼ੋਰਿਟੀ ਦਿੰਦੀ ਹਾਂ ਔਰ ਆਪਣੇ ਸਾਰੇ ਕਾਂਗਰਸ ਵਰਕਰਸ ਨੂੰ ਵੀ, ਇਲੈਕਸ਼ਨਸ ਅਨਾਉਂਸ ਹੋਣ ਦੋ, ਰਾਜਾ ਜੀ ਸਾਰਿਆਂ ਦੇ ਵਿੱਚ ਇੱਥੇ ਹੀ ਹੋਣਗੇ ਲੁਧਿਆਣੇ।
ਸੋ ਮਮਤਾ ਜੀ ਨੇ ਜਿੱਦਾਂ ਕਿਹਾ ਕਿ Raja Warring ਕਮਾਨ ਸਾਂਭਣਗੇ ਤੇ ਅਸੀਂ ਪੂਰੇ ਤਿਆਰ ਹਾਂ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Raja Warring ਉੱਥੇ ਪਹੁੰਚਦੇ ਨੇ ਤੇ ਟਿਕਟਾਂ ਕਿਹਨਾਂ ਨੂੰ ਦਿੰਦੇ ਨੇ ਤੇ ਉਹਨਾਂ ਦੇ ਨਾਲ ਕਿੰਨੇ ਕੁ ਆਗੂ ਤੁਰਦੇ ਨੇ ਤੇ ਕੀ ਅੱਗੇ ਵਜੂਦ ਬਣਦਾ ਨਿਗਮ ਚੋਣਾਂ ਨੂੰ ਲੈ ਕੇ ਲੁਧਿਆਣੇ ਦੇ ਵਿੱਚ, ਕਿਉਂਕਿ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ Raja Warring, ਉਹ ਕੀ ਪਰਫਾਰਮੈਂਸ ਦਿੰਦੇ ਨੇ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।